ਮੈਂ ਕੀ ਕਰਨ ਡੇ ਜੇ?
ਕਰਨਾ ਕੀ ਆ ਪੁੱਤ, ਆ ਕੱਪੜੇ ਧੋਤੇ ਸੀ ਤੇ ਮੈਂ ਕਿਹਾ ਚੱਲ ਪੱਗ ਜੋੜ ਕੇ ਰੱਖ ਹੀ ਦਵਾਂ। ਫੇਰ ਵੱਟ 'ਚ ਪੈ ਹਾਂ।
ਚਲੋ ਜੋੜ ਲਓ, ਮੈਂ ਫੜਦਾ ਇਧਰੋਂ। ਤੇ ਉਹ ਮੈਂ ਵੀ ਤੁਹਾਡੇ ਕੋਲ ਗੱਲ ਪੁੱਛਣੀ ਸੀ।
ਦੱਸ ਪੁੱਤ।
ਕੱਲ ਮੱਝ ਦੇ ਜਿਹੜੇ ਵਪਾਰੀ ਆਏ, ਕੀ ਗੱਲ ਬਣੀ ਫਿਰ?
ਗੱਲ ਪੁੱਤ ਕੁਛ ਵੀ ਨੀ, ਮੱਝ ਤੇ ਵੇਖ ਵੀ ਗਈ ਸੀ।
ਹਾਂਜੀ।
ਤੇ ਸਾਈ ਵੀ ਹੋ ਗਈ ਸੀਗੀ।
ਹਾਂਜੀ।
ਪਰ ਐਨ ਵਕਤ ਤੇ ਤੇਰੀ ਚਾਚੀ ਨੀ ਪੂਜਾ?
ਹਾਂਜੀ।
ਤੈਨੂੰ ਪਤਾ ਹੀ ਆ, ਇਹ ਜਿੰਨਾ ਚਿਰ ਕੋਈ ਨਾ ਕੋਈ ਪਵਾੜਾ ਖੜਾ ਕਰ ਨਾ ਲਵੇ ਘਰ ਦੇ ਵਿੱਚ, ਇਹਨੂੰ ਕਿਹੜੀ ਠੰਡ ਪੈਂਦੀ ਆ।
ਕਿਉਂ, ਕੀ ਆਂਦੇ?
ਇਹਨੇ ਫੇਰ ਉਹੀ ਸਿਆਪਾ, ਇਹੋ ਜੀ ਸਾਂਝੇ ਘਰ ਦੀ ਮੱਝ ਵਾ, ਮੈਂ ਨੀ ਵਿਕਣ ਦੇਣੀ।
ਓਦਾਂ ਮੰਮੀ ਇਹ ਗੱਲ ਕਵਾਂ, ਇਹ ਤੇ ਕੀ ਉਹਨਾਂ ਦੇ, ਉਹ ਤੁਹਾਨੂੰ ਮੈਂ ਉਦੋਂ ਵੀ ਕਿਹਾ ਨਾ, ਸਾਡੀਆਂ ਜੁੱਤੀਆਂ ਸਾਡੇ ਸਿਰ ਹੀ ਵੱਜਣ ਡੀਆਂ ਵਾ। ਤੇ ਨਾ ਵੀ ਆਪਾਂ ਨਾ ਪੈਸੇ ਕੱਢੇ ਨਾ ਕੋਹ, ਉਹ ਜਾਣ ਕੇ ਨਾ ਪੈਸੇ ਗਰਾਉਣ ਦੀ ਮਾਰੀ ਏਦਾਂ ਕਰਨ ਡਈ ਆ।
ਪੁੱਤ ਤੈਨੂੰ ਮੈਂ ਦੱਸਾਂ, ਜਦੋਂ ਚੱਟੀ ਪੈ ਜੇ ਨਾ ਤੇ ਉਹ ਝੱਲਣੀ ਵੀ ਪੈਂਦੀ ਆ। ਨਾਲੇ ਹੁਣ ਮੈਨੂੰ ਪਤਾ ਵਾ ਕਿ ਜਦੋਂ ਮੇਰੇ ਪੁੱਤ ਨੇ ਚੋਰੀ ਨਹੀਂ ਕੀਤੀ ਤੇ ਫਿਰ ਤੂੰ ਕਿਉਂ ਏਦਾਂ ਕਰਦਾ ਵਾ? ਕੋਈ ਗੱਲ ਨਹੀਂ।
ਉਹ ਮੰਮਾ ਕੋਈ ਨਹੀਂ, ਜਿੱਦਣ ਨਿਕਲਣਗੇ ਨਾ ਉਦਣ ਵੇਖਿਓ।
ਨਿਕਲਨੇ ਆ, ਜਦੋਂ ਬੰਦਾ ਕਿਸੇ ਨਾਲ ਨਿਹੱਕ ਕਰਦਾ ਵਾ ਨਾ ਤੇ ਉਹ ਨਿਕਲਦੇ ਆ। ਤੇ ਪਰ ਇੱਕ ਗੱਲ ਹੈਗੀ ਆ ਪੁੱਤ, ਹੁਣ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਪੈਸੇ ਆਉਣਗੇ ਕਿੱਥੋਂ।
ਮੰਮੀ ਇੱਕ ਗੱਲ ਕਵਾਂ? ਇਹ ਕੰਮ ਨਾ ਤੁਹਾਡੇ ਨਾਲ ਹੋਣੇ ਵੀ ਚਾਹੀਦੇ ਸੀ। ਅਸਲ 'ਚ ਨਾ ਸੱਚ ਇਹੋ ਹੀ ਆ, ਤੁਹਾਡੇ ਨਾਲ ਤੇ ਪਾਪਾ ਨਾਲ ਇਹ ਕੰਮ ਹੋਣੇ ਚਾਹੀਦੇ, ਕਿਉਂਕਿ ਜਦੋਂ ਬੰਦਾ ਜ਼ਿਆਦਾ ਚੁੱਪ ਕੀਤਾ ਤੇ ਭਲਾ ਮਾਨਸ ਬਣਿਆ ਰਹਿੰਦਾ ਵਾ ਨਾ, ਇੱਥੇ ਕੋਈ ਟਿਕਣ ਨਹੀਂ ਦਿੰਦਾ।
ਕਿਉਂ ਪੁੱਤ?
ਜੇ ਹਜੇ ਵੀ ਤੁਸੀਂ ਚਾਹੁੰਦੇ ਜੇ ਨਾ, ਬਚਣਾ ਚਾਹੁੰਦੇ ਜੇ, ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਸੀ ਨਾ, ਜਿਹੜੇ ਮੈਂ ਤੁਹਾਨੂੰ ਸਕੀਮ ਦੱਸੀ ਸੀ, ਉਹ ਹਜੇ ਵੀ ਉਹ ਕਰ ਲਓ।
ਹੈ। ਪੁੱਤ ਤੂੰ ਤੇ ਆਨਾ ਵਾ, ਪਰ ਮੇਰਾ ਨੀ ਉਹ ਇਸ ਘਰ ਦੇ ਵਿੱਚ ਇਹ ਕੰਮ ਕਰਨ ਨੂੰ ਜੀ ਕਰਦਾ।
ਬਸ ਠੀਕ ਆ ਮੰਮੀ, ਫਿਰ ਉਹਨਾਂ ਦੇ ਗਾੜੀ ਨਾ ਮੂਰਤੀਆਂ ਬਣੇ ਰਹੋ, ਚੁੱਪ ਕੀਤੇ ਰਹੋ, ਤੇ ਉਹ ਤੁਹਾਨੂੰ ਨਾ ਟਿੱਚ ਨਹੀਂ ਜਾਣਦੇ। ਕੱਲ ਨੂੰ ਤੁਹਾਨੂੰ ਘਰੋਂ ਬਾਹਰ ਕੱਢ ਦੇਣਗੇ ਨਾ, ਫਿਰ ਸੌਖੇ ਰਹੋਗੇ ਤੁਸੀਂ।
ਵੇ ਨਹੀਂ ਕੱਢਦੀ ਘਰੋਂ ਬਾਹਰ, ਐਡਾ ਸਹੀ ਨਹੀਂ ਪਿਆ ਕਿਸੇ ਨੂੰ ਘਰੋਂ ਕੱਢਣਾ। ਕੋਈ ਗੱਲ ਨਹੀਂ, ਮੈਂ ਆਪੇ ਨਜਿੱਠ ਲੂੰਗੀ ਉਹਨਾਂ ਦੇ ਨਾਲ।
ਪਤਾ ਮੈਨੂੰ ਤੁਸੀਂ ਕਿੰਨਾ ਕੁ ਦੇਖਣਾ ਵਾ, ਮਾੜਾ ਜਿਹਾ ਤੁਹਾਨੂੰ ਕਿਹਾ ਕੰਮ, ਉਹ ਤੁਸੀਂ ਕਰਦੇ ਨਹੀਂ ਜੇ। ਉਹ ਮੰਮੀ ਸਿਆਣਿਆਂ ਨੇ ਐਵੇਂ ਨਹੀਂ ਕਿਹਾ ਵੀ ਜਦੋਂ ਘਿਓ ਜਿਹੜਾ ਨਾ ਸਿੱਧੀ ਉਂਗਲੀ ਨਾਲ ਨਾ ਨਿਕਲੇ, ਉਂਗਲੀ ਟੇਢੀ ਕਰਨੀ ਪੈਂਦੀ ਆ।
ਪੁੱਤ ਟੇਢੀ ਤੇ ਕਰਨੀ ਪੈਂਦੀ ਆ। ਚੱਲ ਕੋਈ ਨਾ, ਇਹ ਵੀ ਕੰਮ ਕਰਕੇ ਵੇਖ ਲੈਨੇ ਆ। ਆਉਂਦੇ ਆ ਤੇਰੇ ਪਾਪਾ ਤੇ ਉਹਨਾਂ ਨਾਲ ਸਲਾਹ ਕਰ ਲੈਨੇ ਆ।
ਚਲੋ ਠੀਕ ਆ, ਸਲਾਹਾਂ ਹੀ ਕਰਦੇ ਰਹੋ। ਜੋ ਤੁਹਾਡਾ ਮਨ ਕਰੂਗਾ ਨਾ ਕਰਨ ਨੂੰ, ਮੈਨੂੰ ਦੱਸ ਦਿਓ।
ਆਹ ਵੇ ਆ ਗਏ ਪਾਪਾ ਤੇਰੇ, ਉਹਨਾਂ ਦੀ ਵੀ ਸੁਣ ਲੈਨੇ ਕੀ ਆਂਦੇ।
ਉਹ ਆ ਗਏ ਆਪਾਂ।
ਕੀ ਸਲਾਹਾਂ ਕਰਨ ਡੇ ਤੁਸੀਂ ਦੋਵੇਂ ਜਣੇ ਬੜੇ ਖਲੋਤੇ ਹੀ ਹੋ?
ਸਲਾਹਾਂ ਕੀ ਕਰਨੀਆਂ ਵਾ, ਉਹੋ ਹੀ ਬਲਾ ਦੀਆਂ ਹੀ ਡਏ ਗੱਲਾਂ ਕਰਨ।
ਹਾਂ। ਹੂੰ।
ਆ ਮੁੰਡਾ ਬਾਹਰੋਂ ਆਇਆ ਸੀਗਾ ਤੇ ਆਖਣ ਡਿਆ ਸੀ, ਮੰਮੀ ਹੁਣ ਤੇ ਮੇਰਾ ਬਾਹਰ ਨਿਕਲਣਾ ਵੀ ਮੁਸ਼ਕਲ ਹੋਇਆ ਵਾ।
ਹੂੰ।
ਮੁੰਡੇ ਮਖੌਲ ਕਰਦੇ ਆ ਨਾ ਤੇ ਮੈਨੂੰ ਕੋਈ ਚੀਜ਼ ਹੀ ਦਿੰਦੇ ਆ ਵੀ ਇਹੋ ਜਿਹੀ ਇਹ ਚੋਰੀਆਂ ਕਰਦਾ ਵਾ ਤੇ ਹੋਰ ਸਾਡੀ ਚੀਜ਼ ਲੈ ਕੇ ਵੀ ਮੁੱਕਰ ਗਿਆ, ਜਾਂ ਇਹਨੇ ਗਵਾਤੀ ਤੇ ਮੁੜ ਕੇ ਘਰੋਂ ਪੈਸੇ ਚੋਰੀ ਕਰਕੇ ਲਿਆ ਕੇ ਦਊਗਾ। ਬੜਾ ਕੁਛ ਆਂਦਾ ਆਂਦੇ ਆ ਤੇ ਮੈਨੂੰ ਬੜੀ ਸ਼ਰਮ ਮਹਿਸੂਸ ਹੁੰਦੀ ਆ।
ਉਹ ਤਾਂ ਗੱਲ ਠੀਕ ਆ, ਹੁਣ ਕਿਸੇ ਨੂੰ ਥੋੜਾ ਪਤਾ ਵੀ ਚੋਰ ਕਿ ਨਹੀਂ ਚੋਰ ਹੈ ਨਾ, ਲੋਕਾਂ ਤੇ ਇਹੋ ਆਖਣਾ ਵੀ ਜੋ ਇਹਨਾਂ ਦੇ ਘਰ ਆਇਆ ਸੱਚ ਹੀ ਆ।
ਹੈ ਤੇ ਸਹੀ ਆ, ਪਰ ਹੁਣ ਕਰਾਂ ਕੀ ਇੱਥੇ, ਮੈਨੂੰ ਤੇ ਅੱਗੇ ਸਮਝ ਨਹੀਂ ਆਉਣ ਡਈ।
ਤੇ ਤੁਸੀਂ ਕੀ ਸੋਚਿਆ ਇਹਦੇ ਬਾਰੇ?
ਸੋਚਣਾ ਕੀ ਆ, ਜੇ ਕੋਲ ਨੀ ਧੇਲਾ ਤੇ ਕਰਦੀ ਮੇਲਾ ਮੇਲਾ। ਜਦੋਂ ਸਾਡੇ ਕੋਲ ਹੀ ਨੀ ਕੋਈ ਪੈਸਾ ਤੇ ਅਸੀਂ ਉਹਨੂੰ ਹਾਂ ਕਾਹਦੇ ਨਾਲ ਕਰ ਦੇਣੀ ਆ?
ਟੈਨਸ਼ਨ ਲਓ, ਮੈਂ ਸੋਚਿਆ ਵਾ।
ਕੀ?
ਵਿਆਜੀ ਫੜ ਕੇ ਇਹਦੇ ਮੱਥੇ ਮਾਰੋ, ਅਸੀਂ ਗੱਲਾਂ ਨਹੀਂ ਸੁਣਨੀਆਂ ਦੀਆਂ ਹੁਣ।
ਉਹ ਨਹੀਂ ਪਾਪਾ, ਵਿਆਜੀ ਪੈਸਾ ਜਿਹੜਾ ਵਾ ਨਾ ਉਹ ਕਸੂਮਤ ਹੀ ਲਾਉਂਦਾ ਹੁੰਦਾ ਵਾ। ਉਹਨੇ ਤੇ ਆਪਣਾ ਮਾਰਾ ਕੀ ਨੂੰ ਆਂਦੇ ਆ, ਵਧੀ ਜਾਣਾ ਵਧੀ ਜਾਣਾ ਵਾ।
ਇਹ ਵੀ ਗੱਲ ਠੀਕ ਆ ਤੁਹਾਡੀ।
ਤੇ ਵਾਜੂਗਾ, ਗੱਲਾਂ ਤਾਂ ਨਾ ਕਰੂ ਕੋਈ, ਦੋ ਵਾਰੀ ਤਿੰਨ ਵਾਰੀ ਦੇ ਕਰਕੇ ਚਾਰ ਹੀ ਦੇ ਦਾਂਗੇ।
ਤੁਸੀਂ ਮੇਰੀ ਗੱਲ ਸੁਣੋ ਨਾ, ਦੇਣੇ ਵੀ ਕਿੱਥੋਂ ਵਾ? ਘਰ ਚ ਕਮਾਈ ਓਨੀ ਕਾ, ਫਸਲ ਦੇ ਪੈਸੇ ਆਉਂਦੇ ਆ ਤੇ ਇਹਨੇ ਗੇਤੀ ਉਹ ਗੱਲ ਮੂੰਹ ਅੱਡਿਆ ਹੁੰਦਾ, ਫਲਾਣੇ ਥਾਂ ਦੇਣ ਵਾਲੇ, ਢਿੰਗੜੇ ਥਾਂ ਦੇਣ ਵਾਲੇ। ਮੈਂ ਆਨੀ ਆ ਵੀ ਏਦਾਂ ਕਰਦੇ ਆ, ਕਰਨ ਦੇ ਮਾਮੇ ਨੂੰ ਪੁੱਛ ਲੈਨੇ ਆ ਪੈਸੇ ਥੋੜੇ ਬਾਲੇ। ਉਹ ਸੋਹਣੀ ਨੌਕਰੀ ਕਰਦਾ ਵਾ, ਚਾਰ ਪੈਸੇ ਹੈਗੇ ਆ ਉਹਦੇ ਕੋਲ, ਉਹਨੇ ਅਜੇ ਤੱਕ ਤੇ ਮੈਨੂੰ ਕਦੀ ਨਾ ਕੀਤੀ ਨਹੀਂ ਆ।
ਉਹ ਨਹੀਂ, ਮੇਰਾ ਨਹੀਂ ਮਨ ਮੰਨਦਾ, ਐਵੇਂ ਦੀ ਨਾਲ ਦੀ ਕੀ ਸੋਚੂਗੀ ਵੀ ਪੈਸੇ ਮੰਗਣ ਆ ਗਈ ਸਾਡੇ ਕੋਲ।
ਨਹੀਂ ਸੋਚਦੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ ਤੇ ਉਹਨੂੰ ਪੁੱਛ ਲੈਨੇ ਆ ਪੈਸੇ ਤੇ ਆਪੇ ਹੌਲੀ ਹੌਲੀ ਜਾ ਕੇ ਤੇ ਲੈ ਆਉਨੇ ਆ। ਤੁਸੀਂ ਏਦਾਂ ਕਰੋ, ਮੈਂ ਮੰਮੀ ਨੂੰ ਪੁੱਛਦੀ ਆ ਕੀ ਆਂਦੇ ਆ ਵੀ ਚੱਲ ਜਾਓ ਅੱਜ ਕਿ ਨਹੀਂ, ਤੇ ਫਿਰ ਜਾ ਕੇ ਤੇ ਲੈ ਆਉਨੇ ਆ।
ਚੱਲ ਵੇਖ ਲਾ ਪੁੱਛਾਂ, ਮੇਰਾ ਤਾਂ ਨਹੀਂ ਮਨ ਮੰਨਦਾ ਰਿਸ਼ਤਾ ਕਰਕੇ ਘੁੰਮਣ। ਉਹਨਾਂ ਦੇ ਆਂਦੇ ਹੁੰਦੇ ਵੀ ਰਿਸ਼ਤੇਦਾਰ ਨੂੰ ਵਿਆਜੀ ਫੜ ਲਓ ਤੇ ਉਹ ਚੰਗਾ ਵਾ।
ਉਹ ਕੋਈ ਗੱਲ ਨਹੀਂ, ਮੇਰੇ ਰਿਸ਼ਤੇਦਾਰ ਆ, ਤੁਸੀਂ ਤੇ ਐਉਂ ਜਿੱਦਾਂ ਅੱਜ ਨਵੇਂ ਪੈਸੇ ਲੈਣ ਜਾਣਾ, ਅੱਗੇ ਨੀ ਕਦੀ ਉਹਨਾਂ ਕੋਲ ਪੈਸੇ ਲੈਣ ਗਏ।
ਉਹ ਚੱਲ ਠੀਕ ਆ ਬਾਬਾ, ਜੇ ਤੂੰ ਆਨੀ ਨਾ ਤੇ ਆਪਣੇ ਭਰਾ ਕੋਲ ਲੱਲਾ, ਕੋਈ ਗੱਲ ਨਹੀਂ, ਨਾਲੇ ਤੇਰਾ ਗੋਡਾ ਠੀਕ ਹੋ ਜਾਊਗਾ। ਸਿਆਣਿਆਂ ਦੇ ਹੁੰਦੇ ਵੀ ਜਨਾਨੀ ਪੇਕੇ ਚੱਲ ਜੇ ਨਾ ਤੇ ਦੂਣੀ ਹੋ ਜਾਂਦੀ ਆ।
ਚਲੋ ਠੀਕ ਆ, ਦੂਣੀ ਹੋ ਜਾਂਦੀ, ਤੁਹਾਨੂੰ ਆਉਂਦੀਆਂ ਟੀਚਰਾਂ। ਜਿੰਨੇ ਸਗਾਤ ਨੇ ਸੱਟ ਲਾਈ ਆ ਨਾ, ਉਹਨੂੰ ਨਾ ਕੁਛ ਵੀ ਕਿਹੋ, ਤੇ ਮੇਰੇ ਪੇਕਿਆਂ ਨੂੰ ਕਿੱਦਾਂ ਕਰਦੇ ਆ ਤਾਂ ਠਾਂ।
ਉਹ ਚੱਲ ਹੁਣ ਧਿਆਨ ਨਾਲ ਤੁਰਿਆ ਕਰ ਚੰਗਾ।
ਧਿਆਨ ਨਾਲ ਹੀ ਆ, ਜਿੰਨੇ ਕੁ ਜੋਗੀ ਹੈਗੀ ਤੁਰੀ ਫਿਰਦੀ ਆ, ਬਹਿ ਕੇ ਤੇ ਕਿਸੇ ਨੇ ਉਹ ਗੱਲ ਦੱਸ ਦੇਣ ਨੀ ਦਿੱਤੀਆਂ ਮੈਨੂੰ।
ਹੁਣ ਇਹਨੇ ਵੇਖੀ ਠੀਕ ਹੋ ਜਾਣਾ ਪੇਕਿਆ ਚਾਹਨਾ, ਵੇਖੀ ਕਿੱਦਾਂ। ਚੱਲ ਆ ਜਾ ਹੁਣ ਕੇ ਕਰੀਏ ਕੰਮ ਕੁਮ ਕੋਈ ਆਪਾਂ ਵੀ।
ਚੱਲ ਹਾਂ ਪੂਜਾ, ਆ ਦੋ ਕੁ ਦਿਨ ਹੀ ਹੋਰ ਲੱਗਣੇ ਆ ਤੇ ਕੋਟੀ ਤੇ ਮੇਰੀ ਤਿਆਰ ਹੋ ਹੀ ਜਾਣ ਲੱਗੀ ਆ। ਆ ਥੋੜੀ ਜਿਹੀ ਹੋਰ ਬਣਨੀ ਆ, ਇੰਨਾ ਕੀ ਘੱਟ ਵਾ।
ਪੂਜਾ, ਤੂੰ ਸਵਖਤੇ ਬੁੱਲ ਜੇ ਰੰਗ ਕੇ ਤਿਆਰ ਬਿਆਰ ਹੋ ਕੇ ਤੇ ਸਲਾਈਆਂ ਦਾ ਬਹਾਨਾ ਜਿਹਾ ਲੈ ਕੇ ਬਹਿ ਜਾਨੀ, ਕੋਈ ਕੰਮ ਕੁੰਮ ਨਹੀਂ ਦੀਦਾ ਤੈਨੂੰ?
ਮੰਮੀ, ਮੇਰੇ ਨਾਲ ਜ਼ਿਆਦਾ ਗੱਲਾਂ ਨਾ ਕਰੋ, ਠੀਕ ਆ? ਮੈਂ ਆਪਣਾ ਕੰਮ ਸਾਰਾ ਮੁਕਾ ਕੇ ਨਾ ਤੇ ਫੇਰ ਹੀ ਸਲਾਈਆਂ ਫੜ ਕੇ ਬੈਠੀ ਆ। ਪਤਾ ਨਹੀਂ ਮੇਰੇ ਬਹਿਣ ਤੇ ਤੁਹਾਨੂੰ ਕਿਉਂ ਇੰਨੀ ਤੰਗੀ ਹੁੰਦੀ ਆ।
ਮੈਨੂੰ ਤੰਗੀ ਹੋਵੇ ਨਾ, ਉਹ ਬਾਹਰ ਵੇਖ ਲਾ, ਲੰਗੇ ਵਾਹ ਹੀ ਡਈ ਆ ਲੀੜੇ ਸਾਰੇ ਜੋੜਨ ਲਾ ਲਾ ਕੇ, ਤੂੰ ਬਹਿ ਜਾਨੀ ਆਰਾਮ ਦੇ ਨਾਲ। ਜਿੱਦਾਂ ਦੀ ਉਹ ਮਾੜਾ ਜਿਹਾ ਹੁਣ ਠੀਕ ਹੋਈ ਹੈ ਤੇ ਉਸੇ ਵੇਲੇ ਉੱਠ ਕੇ ਤੇ ਡੈ ਪਈ ਕੰਮ ਧੰਦਾ ਕਰਨ।
ਤਾਂ ਮੰਮੀ ਮੈਂ ਕੀ ਕਰਾਂ? ਜਿਹੜਾ ਮੈਂ ਇੰਨਾ ਕਰਦੀ ਰਹੀ ਆ, ਉਹਨੂੰ ਮੰਜੇ ਤੇ ਬਿਠਾਲ ਕੇ ਖਵਾਈਆਂ, ਉਹਦਾ ਤਾਂ ਤੁਸੀਂ ਕੋਈ ਗੁਣ ਨਾ ਪਾਇਆ। ਉਹ ਤਾਂ ਤੁਹਾਨੂੰ ਸਾਰੇ ਟੱਬਰ ਨੂੰ ਚੇਤਾ ਭੁੱਲ ਗਿਆ ਵਾ। ਅੱਜ ਉਹਨੇ ਕਿਤੇ ਉੱਠ ਕੇ ਡੈ ਪਈ ਆ ਕੰਮ ਕਰਨਾ ਤੇ ਉਹ ਤੁਹਾਨੂੰ ਲੱਭਣ ਡੈ ਪਈ ਆ। ਉਦਾਂ ਵੀ ਨਾ ਮੇਰਾ ਕੰਮ ਕਰਨ ਦਾ ਕੋਈ ਫਾਇਦਾ ਤੇ ਹੈ ਨਹੀਂ ਆ, ਤੇ ਫਿਰ ਮੈਨੂੰ ਕਹਿੰਦੇ ਕਾਹਨੂੰ ਉਹ ਕੰਮ ਕਰਨ ਨੂੰ? ਜੇ ਤੁਹਾਨੂੰ ਦੇਖਦੀ ਹੈ ਉਹ ਤੇ ਫਿਰ ਮੇਰੇ ਵੱਲ ਕੀ ਲੈਣ ਆਉਂਦੇ ਜੇ? ਉਹਨੂੰ ਹੀ ਕਿਉਂ ਹਾਂ, ਉਹਦੇ ਕੋਲ ਹੀ ਕਰਾਓ ਸਾਰਾ ਕੰਮ। ਮੈਂ ਨਹੀਂ ਕੋਈ ਕੰਮ ਕੁਮ ਕਰਨਾ ਹੈਗਾ। ਮੇਰਾ ਕੀਤਾ ਤੇ ਨਾ ਕੀਤਾ ਇੱਕੋ ਬਰਾਬਰ ਹੀ ਆ।
ਨੀ ਕਰਦੀ ਤੂੰ ਕੀ ਆ? ਸਵੇਰ ਦੀ ਰੋਟੀ ਤੂੰ 1 ਵਜੇ ਸਾਨੂੰ ਖਵਾਲਦੀ ਹੈਗੀ ਐ, ਤੂੰ ਤੁਹਾਨੂੰ ਅੱਧੇ ਭੁੱਖੇ ਰੱਖਿਆ ਉਦੋਂ ਦੇ ਜਿੱਦਣ ਦੀ ਉਹ ਮੰਜੇ ਤੇ ਬਹਿ ਗਈ ਆ।
ਐਸੇ ਕਰਕੇ ਨਹੀਂ ਮੈਂ ਕਰਨ ਦੀ ਹੁਣ ਨਹੀਂ ਮੈਂ ਕਰਨਾ ਹੈਗਾ। ਆਹੋ ਹੀ ਸਿਰ ਸਵਾਹ ਪਾਉਣੀ ਆ ਤੇ ਫਿਰ ਜਿੱਦਾਂ ਮਰਜ਼ੀ ਪਵਾ ਲਓ, ਭਾਵੇਂ ਕੰਮ ਕਰਕੇ ਪਵਾ ਲਓ ਤੇ ਭਾਵੇਂ ਬਹਿ ਕੇ ਪਵਾ ਲਓ, ਇੱਕੋ ਹੀ ਗੱਲ ਆ। ਮੈਂ ਬੈਠੀ ਆ, ਤੁਸੀਂ ਜੋ ਮਰਜ਼ੀ ਕਰੀ ਜਾਓ, ਮੇਰੇ ਕੋਲ ਨਹੀਂ ਹੋਣਾ ਹੈਗਾ, ਨਾ ਮੈਂ ਕਰਨਾ ਹੀ ਆ।
ਵੇਖਾਂ ਜ਼ਬਾਨ ਕਿੱਦਾਂ ਚੱਲਦੀ ਆ ਤੇਰੀ, ਵੱਡੇ ਨਿੱਕੇ ਦਾ ਤੇ ਕੋਈ ਲਿਹਾਜ਼ ਹੀ ਹੈ ਨਹੀਂਗਾ। ਮੈਂ ਤੇਰੀ ਸੱਸ ਮਾਂ ਵਾਂਗੀ, ਬੋਲਣ ਲੱਗੀ ਵੇਖ ਲਿਆ ਕਰ ਕੁਝ। ਜੇ ਤੇਰੇ ਪਿਛਲਿਆਂ ਨੇ ਅਕਲ ਦੇ ਕੇ ਘੱਲਿਆ ਹੁੰਦਾ ਨਾ ਤੇ ਤੈਨੂੰ ਪਤਾ ਹੁੰਦਾ ਵੀ ਕਿੱਦਾਂ ਕਿਸੇ ਦੇ ਗਾੜੀ ਬੋਲੀਦਾ ਤੇ ਕਿੱਦਾਂ ਨਹੀਂ ਬੋਲੀਦਾ। ਪਰੜ ਪਰੜ ਬੋਲੀ ਜਾਂਦੀ ਹੈਗੀ।
ਮੰਮੀ, ਮੇਰੀ ਸੁਣ ਲਓ ਗੱਲ, ਜੇ ਮੇਰੇ ਮੰਮੀ ਡੈਡੀ ਨੂੰ ਕੋਈ ਗੱਲ ਕੀਤੀ ਨਾ ਤੇ ਆਪਣਾ ਹਿਸਾਬ ਲਾ ਲਿਓ ਆਪੇ ਹੀ। ਹੱਦ ਹੋ ਗਈ ਆ, ਮੈਂ ਚੁੱਪ ਕੀ ਬੈਠੀ ਆ ਤੁਹਾਡੇ ਅੱਗੇ, ਤੁਸੀਂ ਤੇ ਹੋਰ ਹੀ ਗੱਲਾਂ ਸੁਣਾਉਣ ਡੈ ਪਏ ਹੋ। ਨਾਲੇ ਗੱਲ ਤੁਹਾਡੀ ਮੇਰੇ ਨਾਲ ਹੋਣ ਡਈ ਆ ਤੇ ਉੱਧਰ ਜਾਣ ਦੀ ਤੁਹਾਨੂੰ ਕੀ ਲੋੜ ਪੈ ਗਈ ਹੈ? ਹੈਂ? ਮੇਰੇ ਨਾਲ ਗੱਲ ਕਰੋ ਹਾਂ ਜਿਹੜੀ ਕਰਨੀ ਆ। ਉਹ ਗੱਲ ਵੀ ਜਿੰਨਾ ਮਰਜ਼ੀ ਇੱਥੇ ਕਰੀ ਜਾਓ, ਕੋਈ ਗੁਣ ਨਹੀਂ ਪੈਣਾ ਹੈਗਾ ਵੀ।
ਬਹੁਤ ਤੂੰ ਕਰਦੀ ਆ, ਮੈਂ ਵੀ ਕਿਤੇ ਐਵੇਂ ਭੁੰਡਾਂ ਦੀ ਖੱਖਰ ਨੂੰ ਛੇੜ ਕੇ ਤੇ ਬਹਿ ਗਈ ਆ।
ਬਸ ਤੁਹਾਡੀਆਂ ਹੈ ਹੀ ਉਹ ਗੱਲਾਂ ਕਰਕੇ ਨਹੀਂ ਤੇ ਮੈਂ ਕੋਈ ਕੰਮ ਕਰਨਾ ਹੈਗਾ, ਤੇ ਨਾ ਹੁਣ ਮੈਨੂੰ ਆਖਿਓ ਹੀ। ਹੁਣ ਜਿੰਨਾ ਮਰਜ਼ੀ ਕਹਿ ਲਓ ਮੈਨੂੰ, ਮੈਂ ਤਾਂ ਵੀ ਨਹੀਂ ਕਰਨਾ। ਇੱਥੇ ਕੋਈ ਫਾਇਦਾ ਨਹੀਂ ਹੈਗਾ ਕਿਸੇ ਦੀ ਭਲਾਈ ਕਰਨ ਦਾ। ਅੱਜ ਉਹ ਲੱਭਣ ਡੈ ਪਈ ਆ ਕੰਮ ਕਰਦੀ, ਜਿਹੜਾ ਅਸੀਂ ਇੰਨਾ ਕੰਮ ਕਰਦੇ ਸੀ ਉਹ ਤੇ ਅਸੀਂ ਦਿਖੇ ਨਹੀਂ ਆ। ਉਹ ਵੀ ਜਾਣ ਕੇ ਨਾਟਕ ਜਿਹਾ ਕਰਦੀ ਆ, ਅੱਗੇ ਅੱਗੇ ਹੋ ਕੇ ਕੰਮ ਕਰਕੇ ਮਾੜਾ ਜਿਹਾ ਦੱਸੀ ਜਾਂਦੀ ਆ ਮਾਤਾ ਨੂੰ ਵੀ ਮੈਂ ਬੜੀ ਕੰਮੀ ਆਈ ਆ। ਉਦੋਂ ਦੇ ਫਿਰ ਕਰ ਲੈਂਦੀ ਹਾਂ, ਰੇੜੇ ਪਈ ਕਰੀ ਜਾਂਦੀ ਕੰਮ ਆਪੇ ਹੀ।
ਕੁਛ ਹਾਲ ਨਹੀਂ ਮੇਰੇ ਬੰਦੇ ਦਾ ਵੀ, ਆ ਝੱਟ 50,000 ਰੁਪਈਆ ਕੱਢ ਕੇ ਤੇ ਫੜਾ ਗਿਆ, ਅਖੇ ਮੇਰੀ ਭੈਣ ਨੇ ਆਉਣਾ ਉਹਨੂੰ ਦੇ ਦੀ। ਨਾ ਏਦਾਂ ਪੈਸੇ ਦਿੱਤਿਆਂ ਸਰਦਾ ਵਾ? 50-50 ਹਜ਼ਾਰ ਰੁਪਈਆ ਦੇਈ ਜਾਓ ਤੇ ਇਹਨੂੰ ਫੜਾਈ ਜਾਓ। ਇਹਨੇ ਤਾਂ ਮੰਗਣ ਨੂੰ ਲੱਗੀ ਨੇ ਸ਼ਰਮ ਹੀ ਨਹੀਂ ਕਰਨੀ ਹੈਗੀ। ਦੱਸ, ਸਾਂਝੇ ਘਰ ਚ ਲਿਜਾ ਲਿਜਾ ਕੇ ਪੈਸੇ ਤੇ ਉੱਥੇ ਵਰਤੀ ਜਾਂਦੀ ਆ। ਕੱਲ੍ਹ ਨੂੰ ਜੇ ਤੂੰ ਆਪਣਾ ਧੀ ਪੁੱਤ ਕੇ ਬੰਨੇ ਲਾਉਣਾ ਵਾ ਤੇ ਫੇਰ ਕਿੱਥੋਂ ਪੈਸੇ ਫੜਨੇ ਆ? ਉਹ ਸਾਂਝੇ ਘਰ ਚੋਂ ਹੁਣ ਸਾਡਾ ਕੋਈ ਪੰਜੀ ਮੋੜਨੀ ਖਣੀ ਨਹੀਂ ਮੋੜਨੀ, ਤੇ ਕੱਲ੍ਹ ਨੂੰ ਕਿਤੇ ਸਾਡੇ ਵਰਗਿਆਂ ਨੂੰ ਲੋੜ ਪੈ ਜੇ ਤੇ ਅਸੀਂ ਕਿਹਦੇ ਕੋਲ ਫੜਨੇ ਆ? ਬਾਕੀ ਇਹਨੂੰ ਮੈਂ ਇੰਨਾ ਸਮਝਾ ਸਮਝਾ ਥੱਕ ਗਈ ਆ ਨਾ, ਐਡਾ ਇਹਦਾ ਮੋਟਾ ਦਿਮਾਗ ਆ ਨਾ ਸਗਾਤ ਜੀ ਦਾ, ਇਹਦੇ ਪੱਲੇ ਇੱਕ ਗੱਲ ਨਹੀਂ ਪੈਂਦੀ। ਬੰਦਾ ਜ਼ਿਆਦਾ ਨਹੀਂ ਆਪਣੇ ਘਰ 'ਚ ਵੇਖ ਕੇ ਹੀ ਸਿੱਖ ਜੇ ਹਾਂ ਵੀ ਉਹ ਮੇਰੀ ਦਰਾਣੀ ਆ ਤੇ ਇੰਨੀ ਚਲਾਕ ਚੁਸਤ ਆ, ਇਹਦੇ ਵਿੱਚ ਤੇ ਕਿਤੇ ਭੋਰਾ ਚੁਸਤੀ ਚਲਾਕੀ ਨਹੀਂ ਹੈਗੀ। ਪਤਾ ਨਹੀਂ ਇਹ ਕਿੱਥੋਂ ਮੋਟੇ ਦਿਮਾਗ ਦੀ ਰੱਖੀ ਸੀ।
ਨਾ ਮੇਰੀ ਗੱਲ ਸੁਣ, ਤੂੰ ਕਿੱਧਰ ਨੂੰ ਤਿਆਰ ਹੋ ਕੇ ਤੁਰ ਪਈ ਹੈਗੀ ਲੰਗੇ ਵਾਈ?
ਮੰਮੀ, ਮੈਂ ਪਿੰਡ ਨੂੰ ਚੱਲੀ ਮਾੜਾ ਜਿਹਾ।
ਤੇ ਤੁਸੀਂ ਕਿਹਨੂੰ ਪੁੱਛਣਾ ਕਿਛਣਾ ਵੀ ਨਹੀਂ ਜ਼ਰੂਰੀ ਸਮਝਦੇਗਾ?
ਮੰਮੀ, ਪੁੱਛਣਾ ਕਿਛਣਾ ਕੀ ਆ, ਮੈਂ ਤੇ ਉਹ ਗੱਲ ਅੱਗੇ ਮੁਸੀਬਤ ਨੂੰ ਪਈ ਆ। ਮੈਂ ਤੇ ਉਹ ਨਾ ਸ਼ੇਰੇ ਨੂੰ ਫੋਨ ਕੀਤਾ ਸੀਗਾ ਪੈਸਿਆਂ ਵੱਲੋਂ ਤੇ ਉਹ ਕਹਿੰਦਾ ਸੀ, ਭੈਣ ਆਣ ਕੇ ਤੇ ਲੈ ਜਾ। ਆ ਬਲਾਜ ਜੀ ਨੇ ਮੱਝ ਵੇਚਣੋਂ ਤੇ ਮਨਾ ਕਰ ਦਿੱਤਾ ਵਾ ਤੇ ਹੁਣ ਉਹਦੇ ਕੋਲੋਂ ਮੰਗੇ ਸੀਗੇ ਤੇ ਉਹ ਕਹਿੰਦਾ ਲੈ ਜਾ ਆਣ ਕੇ ਤੇ ਕੋਈ ਗੱਲ ਨਹੀਂ, ਤੂੰ ਆਪਣਾ ਟਾਈਮ ਕੱਢ। ਮੈਂ ਉਹਨੂੰ ਥੋੜੀ ਦੱਸਿਆ ਵਾ ਵੀ ਉਹਨੇ ਇਸ ਗੱਲ ਦਾ ਮੁੰਡੇ ਦਾ ਨਾਂ ਲਾਇਆ ਵਾ। ਉਹਨੂੰ ਮੈਂ ਉਦਾਂ ਆਖਿਆ ਵੀ ਮੈਨੂੰ ਲੋੜ ਆ ਘਰ ਦੇ ਵਿੱਚ।
ਨਹੀਂ ਤੇ ਰਿਸ਼ਤੇਦਾਰਾਂ ਕੋਲ ਪੈਸੇ ਲੈਂਦੇ ਚੰਗੇ ਲੱਗੀਦਾ ਵਾ?
ਨਹੀਂ ਲੱਗੀਦਾ ਚੰਗੇ ਤੇ ਹੁਣ ਫਿਰ ਕੀ ਕਰਾਂ? ਹੁਣ ਗਲ ਪਿਆ ਢੋਲ ਵਜਾਉਣਾ ਹੀ ਪੈਣਾ ਵਾ, ਚਾਹੇ ਉਹਨੂੰ ਮੈਂ ਹੱਸਦਿਆਂ ਵਜਾਵਾਂ ਤੇ ਚਾਹੇ ਰੋਂਦਿਆਂ ਵਜਾਵਾਂ। ਹੁਣ ਕੀ ਕਰਾਂ, ਜਦੋਂ ਇਹਨੇ ਸਗਾਤ ਨੇ ਕਹਿ ਹੀ ਦਿੱਤਾ ਵਾ ਵੀ ਮੈਨੂੰ ਪੈਸੇ ਲਿਆ ਕੇ ਦਿਓ ਤੇ ਮੈਂ ਤੇ ਹੁਣ ਲਿਆ ਕੇ ਦੇਣੇ ਹੀ ਆ ਨਾ।
ਜਾਓ ਤੁਰੀਆਂ ਫਿਰੋ, ਕਰੋ ਆਪਣੀਆਂ ਮਰਜ਼ੀਆਂ, ਅੰਦਰੇ ਅੰਦਰੇ ਸਲਾਹਾਂ ਕਰ ਲੈਂਦੀਆਂ ਵਾ। ਅਗਲੇ ਰਿਸ਼ਤੇਦਾਰਾਂ ਨੇ ਕਹਿਣਾ ਵੀ ਖਣੀ ਸੱਸ ਤੋਰ ਦਿੰਦੀ ਮੰਗਣ, ਮੈਨੂੰ ਮੰਗਤੀ ਬਣਾਓ ਲੋਕਾਂ ਦੇ ਗਾੜੀ।
ਚੰਗਾ ਹੋਇਆ, ਮਾਤਾ ਨਾਲ ਤੇ ਇਦਾਂ ਹੀ ਚਾਹੀਦੀ ਆ। ਗਈ ਸੀ ਉਹਨੂੰ ਡੱਕਣ, ਡੱਕੀ ਤੇ ਨਹੀਂ ਗਈ ਹੁਣ ਇਹਦੇ ਕੋ, ਬੜੀ ਲਾਡਲੀ ਰੱਖੀ ਸੀ ਇਹਨੇ, ਡੱਕ ਕੇ ਵਿਖਾ ਹਾਂ ਹੁਣ ਉਹ ਵੀ। ਚੱਲ ਮੈਨੂੰ ਕੀ ਲੱਗੇ, ਚੰਗਾ ਸਗੋਂ ਮੇਰੇ ਤੇ ਪੈਸੇ ਨਿਕਲਣ ਡੇ ਆ। ਮਾੜਾ ਸਗੋਂ ਪੈਸੇ ਲਿਆਏਗੇ ਮਿੰਟੋ ਮਿੰਟ ਮੇਰੇ ਤੇ ਪੂਰੇ ਹੋਣ, ਮੈਨੂੰ ਕੀ ਲੱਗੇ, ਲੜਨ ਤੇ ਭਾਵੇਂ ਮਰਨ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ।
ਆਹ ਕੀ ਹੋਇਆ ਗੋਡੇ ਨੂੰ?
ਕੁਛ ਵੀ ਨੀ ਰਾਜਵਿੰਦਰ,
ਸਤਿ ਸ਼੍ਰੀ ਅਕਾਲ ਭਾਜੀ।
ਇਹ ਸੱਟ ਲੱਗ ਗਈ ਬਹੂ ਤੇ ਡਿੱਗ ਪਈ ਸੀ ਅੰਦਰ।
ਹਾਏ ਹਾਏ, ਸੱਟ ਲੱਗ ਗਈ, ਉਹ ਕਿੱਦਾਂ?
ਕੁਛ ਨਾ ਪੁੱਛ ਭਾਬੀ, ਜਦੋਂ ਕਿਸਮਤ ਹੀ ਮਾੜੀ ਹੋਵੇ ਨਾ ਤੇ ਪਤਾ ਨਹੀਂ ਲੱਗਦਾ ਬੰਦੇ ਨਾਲ ਕੀ ਦਾ ਕੀ ਬਣ ਜਾਣਾ ਵਾ।
ਧਿਆਨ ਨਾਲ ਵੇਖ ਕੇ ਤੁਰਿਆ ਫਿਰਿਆ ਕਰ, ਭੱਜੀ ਤੇ ਫਿਰਦੀ ਬਿਨਾਂ ਬ੍ਰੇਕਾਂ ਤੋਂ।
ਨਹੀਂ ਧਿਆਨ ਨਾਲ ਹੀ ਤੁਰੀ ਫਿਰੀਦਾ ਵਾ, ਏਦਾਂ ਹੀ ਆ, ਲੱਗ ਹੀ ਗਈ ਸੱਟ। ਹੁਣ ਬਹਿ ਜਾਂਗੇ ਨਾ।
ਇੱਧਰ ਹੀ ਆ ਜਾਓ।
ਚੱਲ ਆ ਜਾ।
ਬੰਦਾ ਆਪ ਕੰਮ ਹੌਲੀ ਹੌਲੀ ਕਰ ਲੈਂਦਾ, ਉਦੋਂ ਤਾਂ ਪ੍ਰਧਾਨ ਬਣਦੀ ਮੈਂ ਹੀ ਆ ਬਸ। ਨਹੀਂ ਆਪ ਹੀ ਭੱਜੀ ਰਹਿਨੀ ਆ ਤੇ ਉਹਨੂੰ ਵੀ ਕਹਿ ਲਿਆ ਕਰ ਦੇਹ ਹਿਲਾ ਲਿਆ ਕਰ, ਐਡੀ ਫਲਾਈ ਆ ਬਹਿ ਬਹਿ ਕੇ ਮੰਜੇ ਤੇ ਆ ਭੱਜ ਭੱਜ ਕੇ ਤੇ ਸੱਟ ਲਵਾ ਲਈ ਹੋਣੀ ਆ।
ਆ ਜਾ ਆ ਜਾ ਆ ਜਾ।
ਭਾਬੀ ਕੁਛ ਨਾ ਪੁੱਛ, ਸੱਟ ਭੱਜ ਭੱਜ ਕੇ ਨਹੀਂ ਲੱਗੀ, ਇਹ ਸੱਟ ਜਾਣ ਬੁੱਝ ਕੇ ਲਾਈ ਗਈ ਆ।
ਅੱਬੂ ਅਨ ਸਤਿ ਸ੍ਰੀ ਅਕਾਲ ਕਰ।
ਨੀ ਮੇਰੀ ਡੱਡੋ ਜੀ, ਕੀ ਕਰਦੀ ਆਈ ਹੋ? ਕੀ ਕਰਦਾ ਆਇਆ ਮੇਰਾ ਪੁੱਤ?
ਆ ਜਾ ਇੱਧਰ ਤੂੰ ਆ ਜਾ ਮੇਰੇ ਕੋਲ, ਆ ਜਾ ਆ ਜਾ ਮੇਰੇ
ਹੈਂ, ਕਿੱਥੋਂ ਆਇਆ ਜੀ, ਕਿੱਥੋਂ ਆਇਆ?
ਇਹ ਏਦਾਂ ਹੀ ਬਾਹਰ ਖੇਡਣ ਦਿਆ ਸੀ ਤੇ
ਚੱਲ ਕੋਈ ਨਹੀਂ।
ਚੱਲ ਕੋਈ
ਵੇਖਿਆ ਨਾ ਤੁਹਾਨੂੰ ਤੇ ਭੱਜਾ ਆਇਆ ਵਾ।
ਮਹਾਂ ਹੀ ਤੇ ਦਿਨ ਪੱਗਰੇ ਆ, ਨਿਆਣੇ ਵੀ ਵਿਚਾਰੇ ਕੀ ਕਰਨ, ਅੰਦਰ ਹੀ ਬਹਿ ਬਹਿ ਕੇ ਨਾ ਤੇ ਵਿਚਾਰੇ ਬੌਂਦਲ ਹੀ ਗਏ ਆ। ਹੋਰ ਵੀਰ ਜੀ ਗਏ ਕੰਮ ਤੇ?
ਹਾਂਜੀ ਗਏ ਆ।
ਅੱਛਾ, ਠੀਕ ਠਾਕ ਨੇ?
ਸਭ ਵਧੀਆ ਠੀਕ ਠਾਕ ਆ।
ਚਲੋ ਵਧੀਆ ਚਾਹੀ।
ਤੇ ਦਵਾਈ ਦਾਰੂ ਲਿਆ ਕੋਈ ਕਿ ਏਦਾਂ ਹੀ ਲੰਗਾ ਕੇ ਤੁਰੀ ਫਿਰਦੀ ਆ?
ਹਾਏ ਹਾਏ ਦਵਾਈ ਇੱਕ ਤੇ ਮੇਰਾ ਤੇ ਗੋਡਾ ਕਿੰਨੇ ਦਿਨ ਹੀ ਵੱਜਾ ਰਿਹਾ ਵਾ, ਆ ਵੀ ਮਹਾਂ ਹੀ ਹੋਣਾ ਹੀ ਆ, ਡੇਢ ਮਹੀਨਾ ਹੀ ਹੋ ਚੱਲਿਆ ਵਾ, ਮੇਰੇ ਕੋਲ ਤੇ ਕੋਈ ਕੰਮ ਧੰਦਾ ਵੀ ਨਹੀਂ ਹੋਇਆ।
ਜੇ ਤੇ ਤੋਂ ਨਹੀਂ ਕੰਮ ਧੰਦਾ ਹੁੰਦਾ ਤੇ ਆਪੇ ਉਹ ਕਰ ਲਿਆ ਕਰੂਗੀ। ਖਾਣ ਪੀਣ ਨੂੰ ਤੇ ਦਿਹਾੜੀ ਦਾ ਐ ਖਾਂਦੀ ਆ ਰਾਸ਼ਨ, ਜਿੱਦਾਂ ਪਤਾ ਨਹੀਂ ਕੀ ਦੇ ਵਸਿਆ ਹੁੰਦਾ ਇਹਦੇ ਅੰਦਰ।
ਗੱਲ ਤੇ ਤੇਰੀ ਠੀਕ ਆ ਰਾਜਵਿੰਦਰ, ਪਰ ਮੇਰੀ ਉਹਦੇ ਵਰਗੀ ਆਦਤ ਨਹੀਂ ਹੈਗੀ। ਮੈਨੂੰ ਤੇ ਘਰ ਦਾ ਇੱਕ ਜੀ ਵੀ ਭੁੱਖਾ ਤੁਰਿਆ ਫਿਰੇ ਨਾ ਤੇ ਮੇਰੇ ਤੇ ਦਿਲ ਨੂੰ ਕੁਛ ਹੁੰਦਾ ਵਾ ਵੀ ਨਾ ਭਈ ਇਹ ਕਾਹਨੂੰ ਭੁੱਖੇ ਰਹਿਣ, ਪਹਿਲਾਂ ਇਹਨਾਂ ਰੋਟੀ ਪਾਣੀ ਪਕਾ ਕੇ ਦਵਾਂ। ਆ ਮੈਂ ਮੰਜੇ ਤੇ ਪੈ ਗਈ ਆ ਨਾ ਤੇ ਉਹਨਾਂ ਦਾ ਤਾਂ ਸਾਰੀ ਦਿਹਾੜੀ ਰੌਲਾ ਰੱਪਾ ਹੀ ਨਹੀਂ ਮੁੱਕਦਾ, ਹਾਏ ਮੇਰੇ ਕੋਲ ਰੋਟੀਆਂ ਨਹੀਂ ਪੱਕਦੀਆਂ, ਹਾਏ ਮੇਰੇ ਕੋਲ ਸਫਾਈਆਂ ਨਹੀਂ ਹੁੰਦੀਆਂ।
ਰਾਜਿੰਦਰ ਸਾਨੂੰ ਤਾਂ ਉਹ ਕਰਨਾ ਪੈਣਾ, ਸਾਨੂੰ ਪਤਾ ਸਾਂਝਾ ਘਰ ਵਾ।
ਤੁਹਾਨੂੰ ਤੇ ਕਰਨਾ ਹੀ ਪੈਣਾ ਵਾ, ਤੁਹਾਡੇ ਲਈ ਸਾਂਝਾ ਘਰ ਆ, ਉਹਦੇ ਲਈ ਨਹੀਂ ਸਾਂਝਾ ਘਰ। ਆ ਜਿਹੜੀਆਂ ਕਹਿੰਦੀ ਵੀ ਮੈਨੂੰ ਏਦਾਂ ਦੀਆਂ ਆਦਤਾਂ ਨਹੀਂ ਪਈਆਂ, ਇਹੀ ਆਦਤਾਂ ਤੇ ਇਹਨੂੰ ਮਾਣ ਡਈਆਂ ਵਾ। ਨਹੀਂ ਅੱਜ ਤੇ ਤੇਰਾ ਗੋਡਾ ਟੁੱਟਾ ਵਾ, ਜੇ ਕੱਲ ਨੂੰ ਜਾਰੀ ਸੱਟ ਪੇੜ ਲੱਗ ਜਾਂਦੀ ਫੇਰ? ਇੱਕ ਤਾਂ ਤੇਰੀ ਐਡੀ ਆਦਤ ਗੰਦੀ ਆ, ਤੂੰ ਕਿਸੇ ਨੂੰ ਦੱਸਣਾ ਪੁੱਛਣਾ ਨਹੀਂ ਹੁੰਦਾ, ਦੱਸ ਦਿੰਦੀ ਹਾਂ, ਤੇਰਾ ਕਿਹੜਾ ਕੋਈ ਅੱਗੇ ਪਿੱਛੇ ਹੈ ਨਹੀਂਗਾ।
ਭਾਬੀ ਜੀ ਤੁਹਾਡਾ ਗੁੱਸਾ ਜਾਇਜ਼ ਆ, ਪਰ ਮੈਂ ਦੱਸਿਆ ਤਾਂ ਨਹੀਂ, ਮੈਂ ਕਿਹਾ ਨਿੱਕਾ ਜਿਹਾ ਨਿਆਣਾ ਵਾ, ਵੀਰ ਵਿਚਾਰਾ ਕੰਮ ਤੇ ਜਾਂਦਾ ਵਾ ਤੇ ਐਵੇਂ ਟੈਨਸ਼ਨ ਦਊਂਗੀ, ਫਾਇਦਾ ਨਹੀਂ ਕੋਈ ਵੀ ਹੈਗਾ। ਸਾਰਿਆਂ ਦਾ ਤੇ ਘਰੋਂ ਘਰੀ ਆਪਣਾ ਹੀ ਮਹਾਂ ਸਰਦਾ ਵਾ, ਤੇ ਤੁਹਾਨੂੰ ਖੇਚਲ ਦੇਣੀ ਮੈਂ ਚੰਗੀ ਨਹੀਂ ਸਮਝੀ।
ਮੈਂ ਫੋਨ ਆਉਣ ਡਿਆ, ਮੈਂ ਸੁਣਨਾ ਬੜਾ ਬਾਹਰ ਕੇ ਨਾ।
ਭਾਜੀ ਗੱਲੀ ਗੱਲੀ ਚੇਤਾ ਹੀ ਭੁੱਲ ਗਿਆ, ਮੈਂ ਬਹਿ ਜਾਓ ਪਾਣੀ ਲਿਆਉਂਦੀ ਆ।
ਨਹੀਂ ਪਾਣੀ ਨਹੀਂ ਪੀਣਾ ਬਹੂ, ਠੰਡ ਬੜੀ ਆ, ਚਾਹ ਪੀਣੇ ਬਾਅਦ ਚ, ਕੋਈ ਨਹੀਂ, ਮੈਂ ਸੁਣ ਲਾਂ ਮਾੜਾ ਫੋਨ ਹੈ।
ਚਲੋ ਸੁਣ ਲਓ ਫਿਰ, ਮੈਂ ਬਾਅਦ ਚ ਬਣਾਉਣੀ ਆ ਚਾਹ।
ਆਹੋ ਪੁੱਤ, ਚਾਹ ਪਾਉਣੀ ਆ।
ਭਾਬੀ ਜੀ, ਕੀ ਦੱਸਾਂ, ਆ ਸੱਟ ਮੇਰੇ ਲੱਗੀ ਥੋੜੀ ਆ, ਉਹ ਜਿਹੜੀ ਸਗਾਤ ਘਰ ਨਹੀਂ ਆ ਪੂਜਾ, ਉਹਨੇ ਮੈਨੂੰ ਧੱਕਾ ਮਾਰਿਆ ਵਾ। ਆ ਤੇ ਮੈਂ ਇਹਨਾਂ ਦੇ ਸਾਹਮਣੇ ਨਾਂ ਨਹੀਂ ਲਿਆ, ਮੈਂ ਕਿਹਾ ਇਹਨੇ ਕਹਿਣਾ ਰਿਸ਼ਤੇਦਾਰਾਂ 'ਚ ਵੀ ਵਾਰਾਂ ਪਾਉਂਦੀ ਫਿਰਦੀ ਆ। ਉਹਨੇ ਮੈਨੂੰ ਸੱਟ ਲਾਤੀ ਸੁੱਟ ਕੇ। ਹੋਰ ਤੇ ਹੋਰ ਉਹਨੇ ਉਹ ਜਿਹੜਾ ਕਰਨ ਨਹੀਂ ਆ, ਉਹਦਾ ਵੀ ਵਿਚਾਰੇ ਦਾ ਨਾਂ ਲਾਤਾ ਵੀ ਇਹਨੇ ਮੇਰੇ ਚੋਰੀ ਪੈਸੇ ਕੱਢੇ ਆ।
ਫਿਟੇ ਮੂੰਹ ਉਹਦਾ ਮੋਟੀ ਦਿਮਾਗ ਵਾਲੀ ਦਾ, ਜਿੱਡੀ ਮੋਟੀ ਆਪ ਆ ਓਡਾ ਹੀ ਮੋਟਾ ਉਹਦਾ ਦਿਮਾਗ ਆ। ਨਹੀਂ ਤੈਨੂੰ ਨਹੀਂ ਵੇਖਦਾ ਜਦੋਂ ਉਹਨੇ ਤੈਨੂੰ ਧੱਕਾ ਮਾਰ ਕੇ ਗੋਡਾ ਤੋੜਿਆ, ਮਾਰ ਕੇ ਇੱਟ ਉਹਦਾ ਨਾਲ ਹੀ ਸਿਰ ਪਾੜਦੀ।
ਭਾਬੀ, ਮੇਰਾ ਤੇ ਜੀ ਨਹੀਂ ਕਰਦਾ, ਮੈਂ ਤੇ ਕਦੀ ਕੁੱਤੇ ਨੂੰ ਸੋਟਾ ਨਹੀਂ ਮਾਰਿਆ ਤੇ ਉਹਨੂੰ ਬੰਦੇ ਨੂੰ ਕਿੱਥੋਂ ਮਾਰ ਲੈਣਾ ਮੈਂ।
ਹਾਂ ਹੀ ਸੋਚਦੀ ਰਹੀ, ਅਗਲੇ ਭਾਵੇਂ ਤੇਰਾ ਸਿਰ ਪਾੜ ਦੇਣ, ਸੋਟਾ ਕਦੀ ਕੁੱਤੇ ਨੂੰ ਨਹੀਂ ਮਾਰਿਆ ਤੇ ਉਹਨੂੰ ਨਹੀਂ ਮਾਰਿਆ। ਅਗਲਾ ਨੇ ਏਦਾਂ ਤੇਰੇ ਦਿਨ ਸਿਰ ਖੋਲ ਦੇਣਾ ਤੇ ਬੈਠੀ ਰਹੀ ਵੀ ਮੈਂ ਕਿਸੇ ਨੂੰ ਦੱਸ ਕੇ ਟੈਨਸ਼ਨ ਵੀ ਨਹੀਂ ਪਾਉਣੀ। ਦੱਸਦੀ ਫੋਨ ਤੇ ਕਰਦੀ ਇੱਕ ਵਾਰੀ, ਪੁੱਛਦੇ ਨਾਲੇ ਜਾ ਕੇ ਤੇ ਇਹ ਜਿਹੜੀ ਚਾਂਬਲੀ ਫਿਰਦੀ ਤੇ ਇਹਦੀ ਚੰਗੀ ਖਾਤਰਦਾਰੀ ਕਰਕੇ ਆਉਂਦੇ। ਅਸੀਂ ਕਿਹੜਾ ਮਰੇ ਹੋਏ, ਜੀਂਦੇ ਜਾਗਦੇ ਬੈਠੇ ਆ।
ਪੁੱਛਦੀ ਤੇ ਤਾਂ ਨਾ ਜੇ ਉਹ ਭਾਬੀ ਪੈਰਾਂ ਤੇ ਪਾਣੀ ਪੈਣ ਦਿੰਦੀ। ਉਹ ਤੇ ਸਾਫ਼ ਹੀ ਮੁੱਕਰ ਗਈ ਆ ਵੀ ਮੈਂ ਇਹਨੂੰ ਸੁੱਟਿਆ ਹੀ ਨਹੀਂ, ਇਹ ਝੂਠਾ ਹੀ ਨਾਂ ਲਾਉਂਦੀ ਮੇਰਾ। ਮੇਰੇ ਕੋਲ ਕਿਹੜਾ ਕੋਈ ਸਬੂਤ ਆ ਜਿਹੜਾ ਮੈਂ ਉਹਦਾ ਨਾਂ ਲਾ ਦੇਣਾ ਵਾ। ਹੁਣ ਐਸੀ ਆ ਵੇਲਣੇ 'ਚ ਇਹਨੇ ਬਾਂਹ ਦਿੱਤੀ ਉਹ ਵੀ ਮੇਰੇ ਮੁੰਡੇ ਨੇ ਪੈਸੇ ਚੋਰੀ ਕੱਢੇ ਆ ਤੇ ਮੈਨੂੰ 50,000 ਰੁਪਈਆ ਦਓ ਹੀ ਦਓ। ਹਾਂ, ਜਾਂ ਉਹ ਪੈਸੇ ਜਿਹੜੇ ਸੀਗੇ ਮੇਰੀ ਭੈਣ ਦੇ ਸੀਗੇ, ਮੈਨੂੰ ਉਹਨੇ ਦਿੱਤੇ ਸੀਗੇ ਤੇ ਮੇਰੇ ਤੁਸੀਂ ਕੱਢੇ ਆ। ਮੈਂ ਤੇ ਸੱਚੀ ਲੱਕੋਂ ਫਾਹੇ ਆਈ ਆ। ਹਾਰ ਕੇ ਮੈਂ ਵੀਰ ਨੂੰ ਫੋਨ ਕੀਤਾ ਸੀਗਾ ਤੇ ਵੀਰ ਆਂਦਾ ਸੀਗਾ ਵੀ ਜਾ ਕੇ ਤੇ ਭਾਬੀ ਆਪਣੀ ਕੋਲ ਆਈ, ਮੈਂ ਤੇ ਕੰਮ ਤੇ ਚੱਲ ਚੱਲਿਆ ਵਾਂ।
ਪੈਸੇ ਤੇ ਵੀਰ ਤੇਰਾ ਦੇ ਗਿਆ ਵਾ ਤੇ ਮੈਂ ਤੈਨੂੰ ਦੇ ਵੀ ਦਊਂਗੀ। ਨਹੀਂ ਜਿਹੜੇ ਇਹਦੀ ਭੈਣ ਨੇ ਇਹਨੂੰ ਪੈਸੇ ਦਿੱਤੇ ਸੀ ਤੇ ਕੀ ਗੱਲ ਉਹ ਭੈਣ ਆਪਦੇ ਘਰ 'ਚ ਨਹੀਂ ਰੱਖ ਸਕਦੀ? ਭਾਵੇਂ ਖਰਚਾ ਆਪ ਲਏ ਹੁਣ ਤੇ ਨਾ ਕਰਨ ਦਾ ਲਾ ਕੇ ਰੱਖਤਾ, ਤੇਰੇ ਕੋਲ ਵੱਜੀਆਂ ਨਹੀਂ ਦੋ ਇਹਦੇ ਬੂਥੇ ਤੇ।
ਭਾਬੀ, ਮੈਂ ਕਿੱਥੋਂ ਮਾਰ ਲੈਣੀ ਆ, ਤੁਹਾਨੂੰ ਪਤਾ ਤੇ ਹੈ ਹੀ ਆ ਉਹ ਚ ਜ਼ੋਰ ਕਿੰਨਾ ਵਾ। ਮਾੜਾ ਮੋਟਾ ਤੇ ਉਹ ਗੱਲ ਉਹ ਬੰਦੇ ਨੂੰ ਸਮਝਦੀ ਕੱਖ ਨਹੀਂ ਆ ਤੇ ਅੱਗੇ ਮੇਰਾ ਗੋਡਾ ਤੋੜਿਆ, ਮੁੜ ਕੇ ਚੂਲਾ ਚਾਲਾ ਤੋੜ ਦੂਗੀ ਤੇ ਫੇਰ।
ਓਦਾਂ ਵੈਸੇ ਤੇਰਾ ਵੀ ਦਿਮਾਗ ਐਡਾ ਮੋਟਾ ਵਾ ਨਾ, ਭਾਵੇਂ ਤੂੰ ਕਵੇਂ ਵੀ ਨਿੱਕੀ ਹੋ ਕੇ ਤੇ ਮੈਨੂੰ ਕਿੱਦਾਂ ਬੋਲਦੀ ਆ। ਤੈਨੂੰ ਮੈਂ ਸਮਝਾ ਸਮਝਾ ਖੱਪ ਗਈ ਆ ਵੀ ਆਪਣਾ ਹੱਥ ਪੱਲਾ ਰੱਖੀਦਾ ਹੁੰਦਾ ਵਾ, ਹੱਥ ਪੱਲਾ ਰੱਖੀਦਾ ਹੁੰਦਾ ਵਾ, ਪਰ ਨਾ ਤੇਰੇ ਕੰਨ ਤੇ ਜੂੰ ਨਹੀਂ ਸਰਕਦੀ। ਅਗਲੇ ਸਿਆਣੇ ਆ, ਆਪਣੀ ਨੌਕਰੀ ਪੇਸ਼ਾ ਵੀ ਕਰਦੇ ਆ, ਆਪਣਾ ਸਾਰਾ ਪੈਸਾ ਧੇਲਾ ਇਕੱਠਾ ਕਰਨ ਡਿਆ। ਉਹ ਸਾਂਝੇ ਘਰ ਦੇ ਵਿੱਚ ਤੈਨੂੰ ਵੀ ਸ਼ਦਾਈਆਂ ਵਾਂਗੂ ਡਾਹਿਆ ਵਾ ਤੇ ਉਹ ਭਾਜੀ ਆ ਉਹਨੂੰ ਵੀ ਸ਼ਦਾਈਆਂ ਵਾਂਗੂ ਗੋਹੇ 'ਚ ਹੀ ਵਾੜਿਆ ਕਰੀ ਜਾਓ ਤੇ ਕਮਾਈ ਜਾਓ ਤੇ ਸਾਨੂੰ ਵੀ ਖਵਾਈ ਜਾਓ। ਉਹ ਅਗਲੇ ਆਪਣਾ ਪੱਲਾ ਰੱਖਣ ਦੇ ਕਿ ਨਹੀਂ ਰੱਖਣ ਦੇ?
ਹਾਏ ਭਾਬੀ, ਮੈਂ ਪੱਲਾ ਰੱਖਾਂ ਕਿੱਥੋਂ? ਬਾਹਰ ਦੀ ਕੋਈ ਆਮਦਨ ਹੈ ਨਹੀਂ, ਜਦੋਂ ਪੈਲੀ ਬੰਨੇ ਦੇ ਓਨੇ ਕੀ ਆਉਂਦੇ ਆ, ਪਹਿਲਾਂ ਤੇ ਚੁੱਕ ਚੁੱਕ ਕੇ ਵਰਤੇ ਹੁੰਦੇ ਆ ਤੇ ਉਹ ਤੇ ਇੱਕ ਇੱਕ ਰੁਪਈਏ ਦਾ ਹਿਸਾਬ ਲੈਂਦੀ ਆ ਤੇ ਮੈਂ ਪੱਲਾ ਕਿੱਥੋਂ ਰੱਖ ਲੈਣਾ ਵਾ?
ਨਹੀਂ ਉਹ ਕੌਣ ਹੁੰਦੀ ਹਿਸਾਬ ਲੈਣ ਵਾਲੀ? ਪਹਿਲਾਂ ਤੂੰ ਵਿਆਹੀ ਗਈ ਕਿ ਉਹ ਵਿਆਹੀ ਗਈ ਆ?
ਹੈ ਤੇ ਸਹੀ ਆ, ਪਰ ਉਹ ਨੌਕਰੀ ਦਾ ਮਾਣ ਕਰਦੀ ਆ ਨਾ, ਉਹਨੂੰ ਨੌਕਰੀ ਦੇ ਆਉਂਦੇ ਹੀ। ਹੁਣ ਮੈਂ ਦੱਸ ਕੀ ਕਰਾਂ, ਮੈਂ ਤੇ ਬੱਝੀ ਚੋਟਾਂ ਖਾਣ ਡਈ ਆ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਮੇਰੇ ਨਾਲ ਕੀ ਬਣ ਡਿਆ ਤੇ ਕੀ ਨਹੀਂ ਬਣ ਡਿਆ।
ਤੂੰ ਤਾਂ ਧੱਕੇ ਨਾਲ ਹੀ ਚੋਟਾਂ ਖਾਣ ਡਈ ਆ ਵੱਡੇ ਥਾਂ ਤੇ ਹੋ ਕੇ ਤੇ ਉਹ ਵੀ ਆਪਣੀ ਬੇਇੱਜ਼ਤੀ ਕਰਾਉਣੀ ਆ। ਅਗਲੀ ਛੋਟੇ ਥਾਂ ਤੇ ਹੋ ਕੇ ਤੇ ਹੁਕਮ ਪੂਰਾ ਚਲਾਉਂਦੀ ਆ। ਤੇਰਾ ਤੇ ਕੋਈ ਉਹਦੇ ਵੱਡਿਆਂ ਵਾਲਾ ਆਦਰ ਮਾਣ ਹੀ ਹੈ ਨਹੀਂਗਾ। ਵੇਖੀ ਤਾਂ ਹੀ ਆ ਜਾ ਜਾ ਕੇ ਸਾਰੀ ਦਿਹਾੜੀ ਗੋਹੇ 'ਚ ਤੁਸੀਂ ਰਹਿੰਦੀ ਉੱਥੇ।
ਗੋਹੇ ਦਾ ਬਾਟਾ ਵੀ ਕਿਤੇ ਸਿਰੋਂ ਲਾਹ ਲਿਆ ਕਰ, ਤੈਨੂੰ ਵੀ ਕਿਤੇ ਦੇਸ਼ ਦੁਨੀਆ ਦਾ ਪਤਾ ਲੱਗ ਜੇ।
ਹੈ ਤੇ ਸਹੀ ਆ, ਹੁਣ ਕੀ ਕਰਾਂ, ਘਰ ਦੇ ਕੰਮ ਤੇ ਤੈਨੂੰ ਪਤਾ ਕਰਨੇ ਹੀ ਪੈਣੇ ਆ। ਮੈਂ ਕਿਹੜਾ ਉਹ ਇੰਨਾ ਪੜ੍ਹੀ ਲਿਖੀ ਆ ਜਿਹੜਾ ਵੀ ਆਪਣਾ ਹੋਰ ਕੋਈ ਕੰਮ ਕਰ ਲੈਣਾ ਵਾ।
ਪੜ੍ਹੀ ਲਿਖੀ ਤੇ ਨਹੀਂ, ਕੀ ਗੱਲ ਤੈਨੂੰ ਸਿਲਾਈ ਸਲੂਈ ਨਹੀਂ ਹੁੰਦੀ ਸੀ? ਨੀ
ਉਹ ਤੇ ਹੁੰਦੀ ਆ, ਪਰ ਘਰ ਦੇ ਕੰਮਾਂ 'ਚ ਵਿਹਲ ਮਿਲੇ ਤੇ ਫੇਰ ਹੀ ਸੀਵਾਂ।
ਆਪਣਾ ਚੁੱਪ ਕਰਕੇ ਅੱਡ ਵਾਰੀ ਹੋ ਤੇ ਆਪਣਾ ਘਰ ਆਪੇ ਆਪਣਾ ਘਰ ਸਾਂਭ, ਆਪਣਾ ਵੱਖਰਾ ਕੰਮ ਹੋਵੇ, ਨਾਲੇ ਇਹਨੂੰ ਵੀ ਪਤਾ ਲੱਗੇ ਵੀ ਆਪਣੀਆਂ ਪਕਾਉਣੀਆਂ ਤੇ ਖਾਣੀਆਂ, ਨਾਲੇ ਲੱਗ ਜੂ ਇਹਨੂੰ ਵੀ ਪਤਾ, ਇਹਦਾ ਵੀ ਦਿਮਾਗ ਟਿਕਾਣਾ। ਪੱਕੀਆਂ ਪਕਾਈਆਂ ਮਿਲਦੀਆਂ ਵਾ, ਅਗਲੀ ਪੱਕੀਆਂ ਪਕਾਈਆਂ ਤੇ ਬਹਿ ਜਾਂਦੀ ਆਣ ਕੇ।
ਹੈ ਤੇ ਸਹੀ, ਮੰਮੀ ਨੀ ਨਾ ਮੰਨਦੀ ਇਹਨਾਂ ਗੱਲਾਂ ਨੂੰ।
ਆ ਲੋ ਪੀਓ ਚਾਹ ਪਾਣੀ।
ਹੋਰ ਰਾਜਿੰਦਰ, ਪਿੰਡ ਸਾਰੇ ਠੀਕ ਠਾਕ ਹੈ ਨਾ?
ਹਾਂਜੀ ਭਾਜੀ, ਸਭ ਵਧੀਆ, ਠੀਕ ਠਾਕ ਆ।
ਨਿੱਕੀ ਜੀ ਠੀਕ ਆ?
ਹਾਂਜੀ, ਉਹ ਵੀ ਠੀਕ ਆ।
ਅੱਛਾ, ਵੇਖ ਆਈ ਆ?
ਹਾਂਜੀ, ਗਈ ਸੀ, ਵੇਖ ਆਈ ਆ।
ਚੱਲ ਵਧੀਆ ਹੋ ਗਿਆ। ਤੇ ਕੀ ਨਾਂ ਰੱਖਤਾ ਈ?
ਹਰਨਾਜ।
ਹਰਨਾਜ, ਚਲੋ ਵਧੀਆ ਵਧੀਆ ਰੱਖਿਆ ਨਾਂ ਹਨਾ।
ਵਧੀਆ ਵਾ।
ਚੱਲ ਵਧੀਆ ਕੇ ਉਹ ਵੀ ਆਰੇ ਲੱਗ ਗਏ।
ਹੋਰ।
ਤੇ ਬਾਹਰ ਵਾਲਿਆਂ ਦਾ ਆਉਂਦਾ ਫੋਨ?
ਹਾਂਜੀ, ਉਹ ਵੀ ਵਧੀਆ, ਠੀਕ ਠਾਕ ਆ।
ਅੱਛਾ।
ਬਾਕੀ ਤੂੰ ਭੈਣੇ ਚੁਸਤੀ ਚਲਾਕੀ ਨਾ ਰਿਹਾ ਕਰ ਘਰੇ ਥੋੜਾ ਬਹੁਤਾ, ਤੈਨੂੰ ਮੈਂ ਦੱਸਾਂ।
ਹਾਏ ਹਾਏ ਭਾਬੀ।
ਮੈਂ ਤਾਂ ਬਥੇਰਾ ਇਹਨੂੰ ਆਨਾ, ਪਰ ਇਹ ਸਮਝਦੀ ਨਹੀਂ ਇਹ ਗੱਲ ਨੂੰ ਬਾਊ।
ਸਮਝਾਇਆ ਕਰੋ ਭਾਜੀ, ਹਰ ਕੋਈ ਆਪਣਾ ਹੱਥ ਪੱਲਾ ਰੱਖਦਾ ਵਾ, ਥੋੜਾ ਬਹੁਤਾ ਤੁਹਾਨੂੰ ਦੋਵਾਂ ਜੀਆਂ ਨੂੰ ਵੀ ਰੱਖਣਾ ਚਾਹੀਦਾ। ਤੁਹਾਨੂੰ ਤਾਂ ਬਣਾਇਆ ਅਗਲਿਆਂ ਨੇ ਸ਼ਦਾਈ।
ਬਾਊ, ਚੁਸਤੀ ਚਲਾਕੀ ਅਸੀਂ ਆਪਣਿਆਂ ਤੇ ਹੀ ਵਰਤਣੀ ਆ, ਮੈਨੂੰ ਨੀ ਉਹ ਏਦਾਂ ਦੇ ਕੰਮ ਚੰਗੇ ਲੱਗਦੇ।
ਨਹੀਂ, ਤੁਹਾਨੂੰ ਉਹ ਆਪਣੇ ਲੱਗਦੇ ਆ ਵੀ ਤੁਸੀਂ ਕਹਿੰਦੇ ਵੀ ਆਪਣੇ ਤੇ ਚੁਸਤੀ ਚਲਾਕੀ ਵਰਤਣੀ ਆ, ਪਰ ਉਹ ਤੁਸੀਂ ਉਹਨਾਂ ਲਈ ਬਗਾਨੇ ਆ? ਤੁਹਾਡੇ ਤੇ ਤੇ ਉਹ ਵਰਤੀ ਜਾਂਦੇ ਆ।
ਹੈ ਤੇ ਸਹੀ ਆ, ਮੇਰਾ ਸੁਭਾਅ ਨੀ ਉਹ ਰਾਜਵਿੰਦਰ, ਤੈਨੂੰ ਪਤਾ ਹੀ ਆ, ਮੈਂ ਨੀ ਏਦਾਂ ਦੇ ਕੰਮ ਕਰਦੀ ਤੇ ਮੈਨੂੰ ਤੇ ਲੱਗਦੇ ਏਦਾਂ ਦੇ ਕੰਮ ਜ਼ਹਿਰ, ਵੀ ਜਿੱਦਾਂ ਕਿਸੇ ਨਾਲ ਬੇਈਮਾਨੀ ਕਰਨ ਡਈ ਹੁੰਨੀ ਆ।
ਪਰ ਦੀਦੀ, ਜਿੱਦਾਂ ਦਾ ਕੋਈ ਕਰੇ ਨਾ ਅੱਜ ਦੇ ਸਮੇਂ 'ਚ, ਉਦਾਂ ਦਾ ਹੀ ਅਗਲੇ ਨਾਲ ਕਰਨਾ ਚਾਹੀਦਾ। ਅੱਜ ਕੱਲ ਭੋਲਿਆਂ ਦਾ ਜ਼ਮਾਨਾ ਨਹੀਂ ਰਹਿ ਗਿਆ।
ਸਹੀ ਗੱਲ ਆ ਬਾਊ ਤੇਰੀ।
ਹੈ ਤੇ ਸਹੀ ਆ।
ਉਹ ਅਸੀਂ ਤੇ ਬਥੇਰਾ ਸੋਚਦੇ ਆ, ਪਰ ਜਦੋਂ ਅਸੀਂ ਵੇਖਦੇ ਹਾਂ ਵੀ ਸਾਡਾ ਭਰਾ ਚੰਗਾ ਵਿਚਾਰਾ ਵਿਪਨ, ਤੇ ਅਸੀਂ ਉਸ ਆਖੀਦਾ ਵੀ ਚਲੋ ਛੱਡੋ ਪਰੇ, ਕਿਹੜੀ ਗੱਲ ਵਾ ਨਾ ਕਬਾਤ
ਚੰਗਾ ਚੁੰਗਾ ਤੇ ਓਦਾਂ ਕੋਈ ਨੀ ਆ। ਪਰਸੋਂ ਜਦੋਂ ਮੈਂ ਉਹ ਕਾਪੀ ਦੀ ਗੱਲ ਕਰਨ ਲੱਗੀ ਸੀ ਨਾ, ਤੇ ਵਿਪਨ ਆਂਦਾ ਸੀ ਨਾ ਤੁਹਾਨੂੰ ਕੋਈ ਭੁਲੇਖਾ ਲੱਗਦਾ, ਕੰਨੀ ਖਸਕਾ ਕੇ ਚੱਲ ਗਿਆ ਸੀਗਾ। ਮੈਨੂੰ ਤਾਂ ਆਪ ਨੀ ਸਮਝ ਲੱਗਦੀ ਵੀ ਕੀ ਬਣਨ ਡਿਆ ਸਾਡੇ ਘਰ 'ਚ ਤੇ ਕੀ ਨਹੀਂ।
ਤੁਹਾਨੂੰ ਹੀ ਨਹੀਂ ਪਤਾ ਹੈਗਾ, ਅਗਲੇ ਚੱਲਦੇ ਦੋਵੇਂ ਜੀ ਆਪਣੀ ਸਲਾਹ ਨਾਲ, ਪਰ ਤੁਸੀਂ ਆ ਜੇ ਭਾਜੀ ਨੇ ਤੈਨੂੰ ਮਾੜੀ ਜੀ ਕੋਈ ਗੱਲ ਕਹਿ ਦੇਣੀ ਆ, ਤੂੰ ਭੜਕ ਭੁੜਕ ਡੰਡਿਓ ਪਾਰ ਹੁੰਦੀ, ਤੂੰ ਵੀ ਕਿਹੜਾ ਸੁਣਦੀ ਆ? ਕਸੂਰ ਤਾਂ ਸਾਰੇ ਤੇਰੇ ਆ।
ਹਾਏ ਹਾਏ, ਮੈਂ ਰਹਿਣ ਦੇ, ਤੂੰ ਛੱਡ ਇਹਨਾਂ ਗੱਲਾਂ ਨੂੰ। ਭਾਬੀ, ਮੈਨੂੰ ਹੁਣ ਆਹ ਚਾਹ ਪੀ ਲੈਣੀ ਤੇ ਮੈਂ ਛੇਤੀ ਮੁੜ ਜਾਣਾ ਵਾ। ਘਰ ਵੀ ਜਾ ਕੇ ਵੇਖਣਾ, ਮੁੰਡੇ ਦਾ ਇਕੱਲੇ ਦਾ ਜੀ ਨੀ ਲੱਗਦਾ, ਉਹ ਫਿਰ ਬੁਰਫਿਟਾਂ ਵਾਂਗੂ ਵੇਂਦਾ ਰਹਿੰਦਾ ਵਾ।
ਇੱਕ ਤੇ ਆਉਣਾ ਹੀ ਏਦਾਂ ਹੁੰਦਾ, ਟਬੂ ਟਬੂ ਕਰਦੀ ਨੇ ਆਉਂਦੀ ਮਗਰੋਂ ਤੇ ਜਾਣ ਦੀ ਕਾਹਲੀ ਪਹਿਲਾਂ ਲੱਗ ਜਾਂਦੀ। ਦੱਸ ਦਿੰਦੀ, ਮੈਂ ਰਾਹ 'ਚ ਹੀ ਖੜ ਜਾਂਦੀ ਪੈਸੇ ਲੈ ਕੇ ਤੇ ਉੱਥੇ ਮੈਂ ਫੜਾ ਦਿੰਦੀ, ਉੱਥੇ ਮੁੜ ਜਾਂਦੀ। ਚਾਹ ਦਾ ਕੱਪ ਵੀ ਮੈਂ ਲੈ ਆਉਣਾ ਸੀ ਸੜਕ ਤੇ।
ਉਹ ਚੱਲ ਕੋਈ ਗੱਲ ਨਹੀਂ, ਬਾਅਦ ਚ ਆਊ ਕਿਸੇ ਦਿਨ ਤੇ ਆਪੂ ਚਾਰ ਦਿਨ ਹੋਰ ਕੀ ਆਨੀ ਆ।
ਹਾਏ ਹਾਏ, ਚੁੱਪ ਕਰ। ਹਾਂ ਭਾਜੀ ਤੇਰਾ ਅੱਗੇ ਆਂਦਾ ਸੀਗਾ, ਆਂਦਾ ਭਾਬੀ ਤੇਰੀ ਤੇ ਬਿਨਾਂ ਬ੍ਰੇਕਾਂ ਤੋਂ ਆਂਦਾ ਵੀ ਇੱਕ ਗੱਲ ਹੀ ਸ਼ੁਰੂ ਹੋ ਜੇ ਸਹੀ, ਉਹਦੀਆਂ ਗੱਲਾਂ ਨੀ ਮੁੱਕਦੀਆਂ।
ਤੇ ਸੱਚੀ ਗੱਲ ਵਾ ਕਿ ਹੁਣ ਵੇਖੋ, ਤੁਸੀਂ ਕਹਿੰਦੇ ਨਾ ਆਊਗੀ 4 ਦਿਨ ਰਹਿ ਜੂਗੀ, ਇਹਦਾ ਨੀ ਟਾਈਮ ਲੱਗਣਾ, ਇਹਨੇ ਉੱਥੇ ਹੀ ਮਾਰ ਖੱਪ ਜਾਣਾ ਵਾ। ਇਹਦਾ ਨੀ ਟਾਈਮ ਲੱਗਣਾ ਵੀ 4 ਦਿਨ ਆਵਾਂ ਕਿਤੇ ਰਹਿ ਜਾ।